ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਬੈਡ ਦਿਖਾਉਣੀ ਹੈ, ਗੱਭਣ ਸੂਣ ਨੂੰ ਹਾਜ਼ਰਾ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਪਿੰਡ ਮਾਛੀਕੇ ਜੀ, ਜਰਨੈਲ ਜਰਨੈਲ ਮੇਰਾ ਨਾਂ ਹੈਗਾ,
ਠੀਕ ਹੈ, ਪਿੰਡ ਮਾਛੀਕੇ, ਜਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਬਾਈ ਜੀ ਆਪਣਾ
ਜ਼ਿਲ੍ਹਾ ਮੋਗਾ। ਚੁਰਾਨਵੇਂ ਛੇ ਸੌ ਉਨਤਾਲੀ ਵੀਹ ਨੌ ਚੁਤਾਲੀ,
ਚੁਰਾਨਵੇਂ ਛੇ ਸੌ ਉਨਤਾਲੀ ਵੀਹ ਨੌ ਸੌ ਚੁਤਾਲੀ।
ਵੀਹ ਨੌ ਚੁਤਾਲੀ ਚੁਤਾਲੀ।
ਜੇ ਆਪਾਂ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਦੂਜਾ ਸੂਆ ਜੀ।
ਦੂਜਾ ਸੂਆ, ਦੋ ਕਨਾਕ ਆਪਣੇ ਘਰ ਹੋਰ ਰੱਖੇ ਹੋਏ ਹਨਾ।
ਹਾਂਜੀ ਹਾਂਜੀ
ਠੀਕ ਹੈ, ਤਿੰਨ ਬੈੜਾਂ, ਇੱਕ ਆਪਾਂ ਵੇਚਣੀ ਇਹਨਾਂ ਦੇ ਵਿੱਚੋਂ।
ਹਾਂਜੀ।
ਤੇ ਇੱਕ ਇੱਕ ਦਿਨ ਸੂਣ ਚ ਲੈਂਦੀ ਹੈ ਹਜੇ?
ਇਹ ਜੀ ਹਫ਼ਤਾ ਰਹਿੰਦਾ।
ਅੱਛਾ, ਇੱਕ ਹਫ਼ਤਾ ਇਹਦਾ ਸੂਣ ਚ ਬਾਕੀ ਪਿਆ। ਟੀਕਾ ਵਧੀਆ ਭਰਾਇਆ ਵਾ, ਉਹ ਦੱਸਦਾ ਜਿਹੜਾ ਲੱਗਿਆ ਵਾ ਆਪਾਂ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ।
ਅੱਛਾ, ਪੰਜਾਹ ਜ਼ੀਰੋ ਤਰਵੰਜਾ। ਅੱਛਾ, ਉਹ ਤੋਂ ਗੱਭਣਾ ਹਨਾ। ਤੇ ਪਿਛਲੇ ਸੂਏ ਦੁੱਧ ਨੇ ਕਿੰਨਾ ਕੁ ਦੇਤਾ ਜੀ?
ਤੀਹ ਕਿਲੋ ਦਿੱਤਾ ਜੀ।
ਤਾਂ ਪਹਿਲੇ ਸੂਏ ਤੀਹ ਕਿਲੋ ਦੁੱਧ ਚੱਲੀ ਆ। ਹੁਣ ਕੈ ਕੁ ਮਹੀਨੇ ਹੋ ਗਏ ਦੁੱਧ ਡਰਾਈ ਕਰੀ ਨੂੰ?
ਐਤਕੀ ਪਝੱਤਰ ਦਿਨ ਹੋ ਗਏ ਇਹਨੂੰ ਛੱਡੀ ਨੂੰ, ਢਾਈ ਮਹੀਨੇ।
ਠੀਕ ਆ, ਢਾਈ ਮਹੀਨੇ ਦਾ ਗੈਪ ਲਾਈ ਗਈ ਹੈ।
ਹਾਂਜੀ
ਠੀਕ ਆ, ਵਧੀਆ ਲੰਬਾ ਟਾਈਮ ਦੁੱਧ ਦਿੰਦੀ ਹੈ।
ਹਾਂਜੀ
ਤੇ ਜਦੋਂ ਆਪਾਂ ਡਰਾਈ ਕਰਿਆ, ਟੂਬਾ ਵਗੈਰਾ ਚੜਾ ਕੇ ਛੱਡੀ ਆ।
ਹਾਂਜੀ, ਐਨ ਓਕੇ। ਥਣ ਤਾਂ
ਠੀਕ ਆ, ਦੁੱਧ ਐਤਕੀ ਦੁੱਧ ਕਿੰਨਾ ਕੁ ਪਾ ਦੂ ਅੰਦਾਜ਼ਾ ਜਾ?
ਐਤਕੀ ਦੇ ਦੂ ਪੈਂਤੀ ਪੈਂਤੀ ਕਿਲੋ।
ਠੀਕ ਹੈ, ਵੀ ਕਹਿੰਦਾ ਵਾ ਤੀਹ ਕਿਲੋ ਦੁੱਧ ਆਪਣਾ ਦਿੱਤਾ ਵਾ, ਅੱਗੇ ਜੇ ਕੋਈ ਵੀ ਸੇਵਾ ਕਰੂ ਤਾਂ ਤੀਹ ਬੱਤੀ ਤੇਤੀ ਪਾਉਣ ਵਾਲੀ ਹੈਗੀ ਆ।
ਹਾਂ ਹਾਂ, ਸੇਵਾ ਨਾਲ।
ਤੇ ਬਾਈ ਜੀ ਮੁੱਲ ਇਹਦਾ ਕੀ ਰੱਖਿਆ ਆਪਾਂ?
ਇੱਕ ਦਸ ਆ ਜੀ।
ਮਾੜੀ ਮੋਟੀ ਗੁੰਜਾਇਸ਼ ਮੌਕੇ ਤੇ ਹੋ ਜਾਊਗੀ, ਤੋਰੀ ਬਾਹਰ ਨੂੰ।
ਮਾੜਾ ਮੋਟਾ ਮਾਨ ਤਾਨ ਕਰ ਦਿਆਂਗੇ, ਬਾਹਲਾ ਨਹੀਂ ਦੇਣਾ।
ਸੋ ਇੱਕ ਲੱਖ ਦਸ ਹਜ਼ਾਰ ਰੁਪਈਆ ਬੈੜ ਦਾ ਮੁੱਲ ਆ। ਦੂਜਾ ਸੂਆ ਸੂ ਰਹੀ ਆ, ਸੂਣ ਦੇ ਵਿੱਚ ਅੱਜ ਇਹਦਾ ਇੱਕ ਹਫ਼ਤਾ ਬਾਕੀ ਪਿਆ। ਸੋ ਕੱਦ ਕਾਠ ਵਗੈਰਾ ਦੇਖੋ ਤੇ ਬਾਡੀ ਸਟਰਕਚਰ ਵਗੈਰਾ, ਚੰਗੀ ਸੋਹਣੀ ਸੁਨੱਖੀ ਰਾਜੀ ਸਮੀ ਬੜੀ ਵੀ ਤੇ ਵੱਡੀ ਬੁੱਢੀ ਬਹੁਤ ਆ। ਦੂਜਾ ਸੂਆ ਬੈੜ ਸੂ ਰਹੀ ਹੈ, ਇੱਕ ਲੱਖ ਦਸ ਹਜ਼ਾਰ ਰੁਪਈਆ ਬੈੜ ਦੀ ਕੀਮਤ ਆ। ਤੇ ਦੁੱਧ ਦੀ ਗੱਲ ਕਰੀਏ ਆਪਾਂ ਇਸ ਵਾਰ ਬੱਤੀ ਤੇਤੀ ਚੰਗੀ ਕੇਅਰ ਦਾ ਪੈਂਤੀ ਕਿਲੋ ਤੇ ਤੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ, ਤੀਹ ਤੋਂ ਅਬੱਬ ਦੁੱਧ ਦਊਗੀ। ਕੀਮਤ ਇੱਕ ਲੱਖ ਦਸ ਹਜ਼ਾਰ, ਦੂਜਾ ਸੂਆ ਸੂਰੀ ਆ, ਪਿੰਡ ਮਾਛੀਕੇ, ਜਿਲ੍ਹਾ ਮੋਗਾ। ਤੇ ਨੰਬਰ ਬੋਲ ਦਿਓ ਬਾਈ ਜੀ ਦੁਬਾਰੇ ਆਪਣਾ।
ਚੁਰਾਨਵੇਂ ਛੇ ਸੌ ਉਨਤਾਲੀ ਵੀਹ ਨੌ ਸੌ ਚੁਤਾਲੀ।
ਠੀਕ ਹੈ, ਇੱਕ ਦਸ ਚੋਂ ਮਾਨਤਾਨ ਮੌਕੇ ਤੇ ਕਰ ਦਾਂਗੇ।
ਮੌਕੇ ਤੇ ਕਰ ਦਾਂਗੇ ਜੀ।
ਠੀਕ ਹੈ, ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।